ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ Harvinder singh ਗਿੱਲ। ਅੱਜ ਆਪਾਂ ਚੱਲੇ ਆ ਧਰਨੇ ਤੇ ਖਨੌਰੀ, ਤੇ ਇਕੱਠ ਦੇਖੋ ਜੀ ਠਾਠਾ ਮਾਰਦਾ, ਰੋਡ ਭਰੇ ਪਏ ਆ ਜੀ। ਅੱਜ ਚਾਰ ਤਰੀਕ ਦੋ ਹਜ਼ਾਰ ਪੱਚੀ, ਪਹਿਲਾ ਮਹੀਨਾ,
ਬਈ ਯਾਰ ਧੱਕਾ ਨਾ ਕਰੋ, ਲਾਈਨ ਬਣਾ ਲਓ ਵੀਰੇ ਇੱਕ ਸਾਰੀ।
ਬਹੁਤ ਜ਼ਿਆਦਾ ਇਕੱਠ ਆ। ਅਜੇ ਆਪਾਂ ਰਾਹ 'ਚ ਖੜੇ ਆ ਸੰਗਰੂਰ ਤੇ ਧਰਨੇ ਤੇ ਜਾਣਾਗਾ। ਤੁਹਾਨੂੰ ਪਹੁੰਚ ਕੇ ਗਾਂ ਦਿਖਾਉਂਦੇ ਆ ਗਾਂ ਸਾਰਾ ਮਾਹੌਲ ਕਿਵੇਂ ਆ।
ਲੋਕਲ ਵੀਰੇ ਖੜ ਜਾਓ, ਪੰਜ ਮਿੰਟ ਖੜ ਜਾਓ।
ਅੱਜ ਕਾਲ ਸੀਗੀ ਕਿਸਾਨ ਯੂਨੀਅਨ ਦੀ, ਜਿਹੜਾ ਆਪਾਂ ਇਕੱਠ ਦਿਖਾਉਣਾ ਸੈਂਟਰ ਸਰਕਾਰ ਨੂੰ। ਤੇ ਆਜੋ ਚੱਲਦੇ ਆ ਬਾਈ ਖਨੌਰੀ ਬਾਰਡਰ ਤੇ। ਲਓ ਬਾਈ ਜੀ, ਆਪਾਂ ਪਹੁੰਚ ਚੁੱਕੇ ਖਨੌਰੀ ਬਾਰਡਰ ਤੇ, ਤੇ ਜਿਹੜਾ ਜਾਮ ਬਾਈ ਜੀ ਲੱਗ ਚੁੱਕਿਆ ਇਹ ਖਨੌਰੀ ਸ਼ਹਿਰ ਦੇ ਵਿੱਚ। ਇੱਥੋਂ ਆਪਾਂ ਦੋ ਕਿਲੋਮੀਟਰ ਤਿੰਨ ਕਿਲੋਮੀਟਰ ਵਾਂਗੂ ਤੁਰ ਕੇ ਜਾਣਾ ਪੈਣਾ, ਤੇ ਜਾਮ ਆ ਉਹ ਦੇਖੋ ਸਾਹਮਣੇ ਬੱਸਾਂ, ਰੋਡ ਜਾਮ ਹੋ ਚੁੱਕਿਆ। ਤੇ ਜਿੰਨੀ ਸੰਗਤ ਜਿਹੜੀ ਤੁਰ ਕੇ ਚੱਲ ਪਈ ਚਾਲੇ ਪਾਲੇ, ਤੇ ਆਪਾਂ ਵੀ ਚੱਲੇ ਆ ਆਪਣੇ ਡੱਲੇਵਾਲ ਸਾਹਿਬ। ਅੱਜ ਚਾਲੀ ਪੰਤਾਲੀ ਦਿਨ ਹੋ ਗਏ ਵਿਚਾਰਿਆਂ ਨੂੰ ਬੈਠਿਆਂ ਨੂੰ ਭੁੱਖ ਹੜਤਾਲ ਤੇ, ਆਪਾਂ ਉਹਨਾਂ ਦੇ ਸਮਰਥਨ ਦੇ ਵਿੱਚ ਪਹੁੰਚੇ ਆ। ਤੇ ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਚੱਲ ਕੇ ਸੰਗਤ ਦੇ, ਆਜੋ ਜੀ। ਦੇਖੋ ਬਾਈ ਸਾਰਾ ਪੰਜਾਬ ਹੀ ਪਹੁੰਚਿਆ ਹੋਇਆ ਅੱਜ। ਤੇ ਅੱਜ ਚਾਰ ਤਰੀਕ ਦਾ ਜਿਹੜਾ ਕਾਲ ਦਿੱਤੀ ਸੀ ਸਰਦਾਰ ਡੱਲੇਵਾਲ ਸਾਹਿਬ ਦੇ ਧਰਨੇ ਤੇ ਇੱਥੇ ਪਹੁੰਚਣ ਦੀ ਖਨੌਰੀ ਬਾਰਡਰ ਤੇ। ਤੇ ਬਾਈ ਸਾਰਾ ਦੇਖੋ ਪੰਜਾਬ ਪਹੁੰਚਿਆ ਪੂਰਾ, ਬਹੁਤ ਰਸ ਆ ਜੀ। ਤੇ ਸੇਵਾ ਵੀ ਲੰਗਰ ਵਾਲਿਆਂ ਦੀ ਕੋਈ ਘਾਟ ਨਹੀਂ, ਪੂਰੇ ਲੰਗਰ ਚੱਲ ਰਹੇ ਆ, ਬਹੁਤ ਸੇਵਾ ਬਾਈ ਜੀ,
ਉਹ ਖੜਾ ਤੁਹਾਡਾ ਪ੍ਰਧਾਨ,
ਬਹੁਤ ਵੱਡੀ ਸੇਵਾ, ਬਹੁਤ ਦੁਨੀਆ ਜਿਹੜੀ, ਕੋਈ ਚੀਜ਼ ਕਾਸੇ ਚੀਜ਼ ਦੀ ਘਾਟ ਨਹੀਂ ਜੀ, ਬਹੁਤ ਘੱਟ। ਜਿੱਧਰ ਨੂੰ ਮਰਜ਼ੀ ਝਾਕ ਲਓ ਸਾਈਡ ਹੀ ਸਾਰਾ ਪੰਜਾਬ ਹੀ ਆਇਆ,
ਪੂਰਾ ਪੰਜਾਬ।
ਹਾਂਜੀ ਪੂਰਾ ਪੰਜਾਬ ਬਾਈ। ਇਹ ਜਾਗਦੀਆਂ ਜ਼ਮੀਰ ਵਾਲੇ ਆ ਸਾਰੇ ਬਾਈ ਜੀ, ਬਹੁਤ ਧੰਨਵਾਦ ਸਾਰਾ ਭਰਾਵਾਂ ਦਾ। ਤਰ੍ਹਾਂ ਬਾਈ ਸਾਰਿਆਂ ਜਿੰਨੇ ਇਕਾਈਆਂ ਵੀ ਆਪਦੇ ਆਪਦੇ ਇਕੱਠ ਕਰਕੇ ਆ ਰਹੀਆਂ। ਤੇ ਆਹ ਸੰਗਤ ਵਾਪਸ ਮੁੜ ਚੱਲੀ ਜੀ, ਤੇ ਇੱਧਰ ਜਿਹੜੇ ਆ ਰਹੇ ਨੇ।
ਬਾਈ ਜੀ, ਮੈਂ ਕਹਿੰਦਾ ਸਾਰਾ ਹਿੰਦੁਸਤਾਨ ਹੀ ਉਤਰਿਆ ਪੰਜਾਬ ਛੱਡ ਕੇ ਜੀ। ਚਾਰ ਪੰਜ ਪੰਜ ਕਿਲੋਮੀਟਰ ਪਿੱਛੇ ਗੱਡੀਆਂ ਦਾ ਜਾਮ ਲੱਗ ਗਿਆ ਤੇ ਬਹੁਤ ਬਾਈ ਜੀ ਭਰਿਆ ਪਿਆ। ਅੱਜ ਲੋਕਾਂ ਨੇ ਸਾਬਤ ਕਰਤਾ ਬਾਈ ਪੰਜਾਬ ਲਈ ਖੜਨ ਲਈ। ਜਦੋਂ ਕੋਈ ਪੰਜਾਬ ਦੇ ਹੱਕਾਂ ਤੇ ਡਾਕਾ ਵੱਜਦਾ ਤੇ ਪੰਜਾਬ ਦੇ ਵਿੱਚ ਫਿਰ ਜਿਹੜੇ ਯੋਧੇ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ, ਜਿਹੜੇ ਕੌਮ ਆ, ਉਹ ਪਿੱਛੇ ਹਟਣ ਵਾਲੇ ਨਹੀਂ ਆ ਬਾਈ। ਸਾਰੇ ਬਾਬਾ ਬੰਦਾ ਸਿੰਘ ਬਹਾਦਰ ਦੀ ਜਿਹੜੀ ਕੌਮ ਆਪਣੀ ਸਾਜੀ ਹੈ ਗੁਰੂਆਂ ਨੇ, ਗੁਰੂ ਨਾਨਕ ਦੇ ਸ਼ਹੀਦੀ ਦਿਹਾੜੇ ਲੰਘ ਕੇ ਹਟੇ ਆ, ਦੇਖ ਲਓ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ ਤੇ ਆਓ ਤੇ ਪੂਰਨੇ ਬਾਈ ਲੋਕ ਉਤਰ ਰਹੇ ਨੇ। ਇੱਕ ਆਪਣਾ ਗੁਰਸਿੱਖ ਬੰਦਾ ਪਿਆ ਹੈਗਾ ਇੱਕ ਪੰਜਾਬ ਦੇ ਖਾਤਰ, ਕਿਸਾਨਾਂ ਦੀ ਖਾਤਰ, ਗਰੀਬ ਗੁਰਬਿਆਂ ਦੀ ਖਾਤਰ। ਤੇ ਅੱਜ ਲੋਕਾਂ ਨੇ ਸਾਬਤ ਕਰਤਾ ਸਰਦਾਰ ਡੱਲੇਵਾਲ ਸਾਹਿਬ ਦੇ ਨਾਲ ਆ ਲੋਕ ਬਹੁਤ ਬਾਈ ਜੀ। ਜੂਮ ਅੱਜ ਜਿਹੜਾ ਪਹੁੰਚਿਆ ਹੋਇਆ, ਰੌਣਕ ਲੱਗੀ ਪਈ ਹੈ ਜੀ ਅੱਜ ਤਾਂ ਪੂਰੀ ਫੁੱਲ।
ਜੀ ਫੂਲ ਬੇਨਤੀ ਕਰਾਂ ਇੰਦਰਜੀਤ ਸਿੰਘ ਜੀ ਕੋਟ ਬੁੱਢਾ, ਉਹ ਆਉਣ, ਅ, ਦੋ ਕੁ ਮਿੰਟ ਦੇ ਵਿੱਚ ਆਪਣੀ ਗੱਲ ਨੂੰ ਆਪਣਾ ਸੰਪਰਕ ਕਰਕੇ ਪ੍ਰਧਾਨ ਜੀ ਨੇ ਬੋਲਣਾ, ਧਿਆਨ ਦੇ ਵਿੱਚ ਰੱਖੀਏ। ਤੇ ਇਸ ਤੋਂ ਬਾਅਦ ਅ, ਸੁਖਜੀਤ ਸਿੰਘ ਜੀ ਹੱਦੋ ਝੰਡੇ ਉਹ ਸਟੇਜ ਤੇ ਆਉਣ।
ਕੋਣੇ ਕੋਣੇ ਤੋਂ ਆਏ ਜੁਝਾਰੂ ਕਿਸਾਨੋ ਤੇ ਨੌਜਵਾਨੋ, ਸਾਡੇ ਦੇਸ਼ ਦੀਆਂ ਮਾਈਆਂ ਭੈਣਾਂ, ਮਾਤਾ ਭਾਗੋ ਦੀਆਂ ਵਾਰਸਾਂ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਤੱਤਰ ਸਾਲ ਹੋ ਗਿਆ
ਆ ਬਾਈ ਜੀ ਆਪਾਂ ਸਟੇਜ ਤੇ ਪਹੁੰਚ ਚੁੱਕੇ ਆ।
ਦੇਸ਼ ਦੇ ਸੰਵਿਧਾਨ ਨੂੰ ਔਰ ਵੱਖ-ਵੱਖ ਲਹਿਰਾਂ ਨਿਕਲ ਕੇ ਆਉਂਦੀਆਂ ਰਹੀਆਂ,
ਸਾਹਮਣੇ ਆਪਣੇ ਡੱਲੇਵਾਲ ਸਾਹਿਬ ਪਏ ਨੇ, ਸੰਬੋਧਨ ਕਰ ਰਹੇ ਨੇ ਸਾਰਿਆਂ ਨੂੰ ਬਾਈ ਜੀ।
ਪਰ ਵੱਖ-ਵੱਖ
ਜਮਾ ਆਪਾਂ ਨੇੜੇ ਪਹੁੰਚ ਚੁੱਕੇ ਸਟੇਜ ਦੇ।
ਲੀਡਰ ਵੀ ਨਿਕਲ ਕੇ ਆਉਂਦੇ ਰਹੇ,
ਚਾਰ ਪੰਜ ਕਿਲੋਮੀਟਰ ਬਾਟ ਤੁਰ ਕੇ ਆਉਣਾ ਪਿਆ ਬਾਈ ਜੀ, ਇੰਨੀ ਬਾਟ ਤੇ ਹਜੇ ਵੀ ਜੂਮ ਬਹੁਤ ਆਈ ਜਾਂਦਾ ਬਾਈ ਜੀ।
ਪਰ ਦੇਸ਼ ਦੇ ਸਿਸਟਮ ਦਾ ਮਸਲਾ ਹੱਲ ਨਹੀਂ ਹੋਇਆ। ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ
ਹਾਂ ਬਾਈ, ਪਹੁੰਚ ਚੁੱਕੇ ਬਾਈ ਜੀ ਆਪਾਂ।
ਇਹ ਗੱਲ ਰੱਖੀ ਸਾਥੀਆਂ ਦੇ ਨਾਲ ਕਿ ਮੇਰੀ ਇਸ ਸਰਹੰਦ ਦੇ ਵਿੱਚ ਕੀ ਹਾਲ ਹੋਇਆ ਜਦੋਂ ਨੀਹਾਂ ਤੱਕ ਗਿਆ ਔਰ ਸ਼ਹੀਦੀਆਂ ਤੱਕ ਜਦੋਂ ਵਾਰਦਾਤਾਂ ਸੁਣਾਈ ਤੇ ਕਾਹੀ ਦੇ ਤੀਲੇ ਨੂੰ ਤੀਰ ਦੀ ਨੋਕ ਦੇ ਨਾਲ ਪੁੱਟ ਪੁੱਟ ਕੇ ਕਹਿਤਾ ਕਿ ਅੱਜ ਮੁਗਲ ਰਾਜ ਦੀ ਜਿਹੜੀ ਆ ਉਹ ਜੜ ਪੁੱਟੀ ਗਈ ਆ। ਅੱਜ ਭਰਾਓ ਤੁਸੀਂ ਸਾਰੇ ਉਸ ਦਸਵੇਂ ਪਾਤਸ਼ਾਹ ਦੀ ਫੌਜ ਦੇ ਜਿਨ੍ਹਾਂ ਨੇ ਇਕੱਠਿਆਂ ਹੋ ਕੇ ਤੇ ਸਾਨੂੰ ਸਬੂਤ ਦੇ ਦਿੱਤਾ ਕਿ ਸਾਮਰਾਜ ਘਰਾਣੇ ਦੀ ਵੀ ਜੜ ਪੁੱਟ ਦੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।